ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਦੇ ਮੁਤਾਬਕ ਅੱਜ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਵੀਹਵੀਂ ਕਿਸ਼ਤ ਦੇ ਤਹਿਤ ਦੋ ਦੋ ਹਜ਼ਾਰ ਰੁਪਏ ਜਮ੍ਹਾਂ ਹੋਏ ਨੇ। ਇਸ ਯੋਜਨਾ ਦੇ ਤਹਿਤ ਦੇਸ਼ ਦੇ ਨੌਂ ਕਰੋੜ ਸੱਤਰ ਲੱਖ ਕਿਸਾਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਵੀਹ ਹਜ਼ਾਰ ਪੰਜ ਸੌ ਕਰੋੜ ਦੀ ਰਾਸ਼ੀ ਕਿਸਾਨਾਂ ਦੇ ਖਾਤੇ ਵਿੱਚ ਸਿੱਧੇ ਟ੍ਰਾਂਸਫਰ ਕੀਤੇ ਗਏ ਨੇ। ਤਾਂ ਇਸ ਯੋਜਨਾ ਦਾ ਲਾਭ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਨੂੰ ਵੀ ਮਿਲਿਆ, ਜਿਸ ਦੇ ਨਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਦੇਖਣ ਨੂੰ ਮਿਲ ਰਹੀ ਹੈ। ਇਸ ਮੌਕੇ ਤੇ ਸਰਹੰਦ ਦੇ ਆਸ-ਪਾਸ ਦੇ ਪਿੰਡਾਂ ਦੇ ਕਿਸਾਨਾਂ ਨੇ ਦੱਸਿਆ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ ਨੇ ਤੇ ਇਹ ਪੈਸੇ ਲਗਾਤਾਰ ਸਾਡੇ ਖਾਤਿਆਂ ਦੇ ਵਿੱਚ ਆ ਰਹੇ ਨੇ। ਅਸੀਂ ਆਪਣੀ ਖੇਤੀਬਾੜੀ ਦੇ ਕਈ ਕੰਮ ਇਸ ਪੈਸਿਆਂ ਦੇ ਨਾਲ ਕਰ ਸਕਦੇ ਹਾਂ। ਆਪਣੇ ਖੇਤਾਂ ਦੇ ਵਿੱਚ ਇਹਨਾਂ ਰੁਪਈਆਂ ਦੇ ਨਾਲ ਖਾਦਾਂ, ਦਵਾਈਆਂ ਅਤੇ ਹੋਰ ਘਰੇਲੂ ਕੰਮਾਂ ਕਾਰਾਂ ਦੇ ਲਈ ਵੀ ਇਹਨਾਂ ਪੈਸਿਆਂ ਨੂੰ ਵਰਤਦੇ ਹਾਂ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਆਰਥਿਕ ਤੌਰ ਤੇ ਵੱਡਾ ਲਾਭ ਪਹੁੰਚਦਾ, ਤਾਂ ਜਿਸ ਦੇ ਨਾਲ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਦੇਖਣ ਨੂੰ ਮਿਲਦੀ ਹੈ।
ਮੈਂ ਜੀ ਬਲਬੀਰ ਸਿੰਘ, ਸਰਹੰਦ ਸ਼ਹਿਰ, ਮਹੱਲਾ ਜੱਟਪੁਰਾ ਜੀ ਦਾ ਰਹਿਣ ਵਾਲਾ ਹਾਂ। ਅਸੀਂ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਸਾਨੂੰ ਵੀਹਵੀਂ ਕਿਸ਼ਤ ਪਈ ਹੈ ਜੀ ਅੱਜ, ਤੇ ਇਹ ਜੋ ਪ੍ਰਧਾਨ ਮੰਤਰੀ ਇਹ ਐਸੀ ਸਕੀਮਾਂ ਦੇ ਰਹੇ ਨੇ ਜਿਹੜਾ ਕਿ ਹਰੇਕ ਦੇ ਹਰੇਕ ਨੂੰ ਸੌਖਾ ਕਰਿਆ ਜਾਵੇ। ਅਸੀਂ ਉਹਨਾਂ ਦਾ
ਮੈਂ ਜਸਪਾਲ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜਿਹੜੇ ਮੋਦੀ ਸਾਹਿਬ ਨੇ ਅੱਜ ਦੋ ਹਜ਼ਾਰ ਰੁਪਏ ਸਾਨੂੰ ਦਿੱਤਾ ਹੈ, ਔਖੇ ਵਕਤ ਸਾਡੇ ਕੰਮ ਆਉਂਦਾ। ਅਸੀਂ ਮੋਦੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਵੀਹਵੀਂ ਕਿਸ਼ਤ ਅੱਜ ਸਾਡੇ ਖਾਤੇ 'ਚ ਪਈ ਹੈ ਜੀ, ਉਹਦਾ ਅਸੀਂ ਬਹੁਤ ਮੋਦੀ ਦਾ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਅੱਗੇ ਬਾਰੇ ਵੀ ਕਿਸਾਨਾਂ ਬਾਰੇ ਵਧੀਆ।
ਇੱਕ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਾੜੇ ਦਾ ਰਹਿਣ ਵਾਲਾ ਹੂੰ। ਬਹੁਤ ਬਹੁਤ ਧੰਨਵਾਦ ਕਰਦੇ ਮੋਦੀ ਸਾਹਿਬ ਦਾ, ਜਿਹੜਾ ਦੋ ਹਜ਼ਾਰ ਰੁਪਇਆ ਦੇ ਕੇ ਕਿਸਾਨਾਂ ਨੂੰ ਖੁਸ਼ ਕਰ ਦਿੰਦੇ ਆ, ਖਰਚੇ ਵਾਸਤੇ ਦੇ ਦਿੰਦੇ ਦੋ ਹਜ਼ਾਰ ਰੁਪਇਆ।